ਮੈਂ ਉਹ ਇੱਥੇ ਮੱਥਾ ਟੇਕਣ ਕੋ ਦੁਆਰਾ ਸਾਹਿਬ ਕੇ ਕੇ ਉਹ ਜਿਆ ਲੱਗਤਾ ਕਿ ਸੰਮਨੂ ਪ੍ਰਧਾਨ ਜੀ ਨੇ ਗੁਰਦੁਆਰਾ ਸਾਹਿਬ ਦੀ ਕਮੇਟੀ ਨੇ ਇਨਵਾਈਟ ਕੀਤਾ ਸੀ ਸਨਮਾਨ ਕਰਨ ਵਾਸਤੇ ਤਾਂ ਅਸੀਂ ਉਹਰੇ ਗੁਰਦੁਆਰਾ ਸਾਹਿਬ ਦੁੱਖ ਨਿਵਾਰਨ ਚ ਆਏ ਆ ਮੈਂ ਔਰ ਇਹ ਮੱਥਾ ਟੇਕਣ ਆਏ ਆ ਕਿ ਕਿਹੋ ਜਿਹਾ ਸਮੇਂ ਤੇ ਉਹ ਇੱਥੇ ਆਯੋਗ ਤੇ ਹੋਰ ਕੀ ਸਿਆਚ ਕਿਥੇ ਫੇਰਾ ਹੋ ਗਿਆ ਹੋਰ ਨਹੀਂ ਉਹ ਸਪੈਸ਼ਲੀ ਆਏ ਆ ਅਸੀਂ ਔਰ ਹੀ ਆਏ ਆ ਸਪੈਸ਼ਲ ਮੱਥਾ ਟੇਕਣ ਅਸ ਤੇ ਇਹ ਪਾਰਲੀਮੈਂਟਰੀ ਸੋਚ ਚੱਕ ਲਈ ਹੈ ਤੇ ਕਿਹੋ ਜਿਹੇ ਮੁੱਦੇ ਦੇ ਲੈ ਕੇ ਹੁਣ ਜਾ ਰਹੇ ਹੋ ਪਾਰਲੀਮੈਂਟ ਦੇ ਵਿੱਚ ਅਸੀਂ ਤਿੰਨ ਮੁੱਦੇ ਦਾ ਪਹਿਲਾ ਪ੍ਰਾਇੋਰਟੀ ਤੇ ਹੈ ਇੱਕ ਤਾਂ ਵੀ ਕਿਸਾਨਾਂ ਦੀਆਂ ਮੰਗਾਂ ਦੂਜਾ ਬੰਦੀ ਸਿੰਘ ਤੀਜਾ ਜਿਹੜੀ ਮਹਾਰਾਜ ਦੀ ਬੇਅਦਬੀ ਜਦੋਂ ਵੀ ਹੁੰਦੀ ਹੈ ਜਾਂ ਹੋਈ ਹੈ ਉਹਦੇ ਵਿੱਚ ਜਿਹੜੀ ਸਜ਼ਾ ਹੈ 3 ਸਾਲ ਦੀ ਹੈ ਸਜ਼ਾ ਘੱਟ ਹੈ ਉਹ ਲਾਈਫ ਇੰਪ੍ਰਿਜ਼ਨਮੈਂਟ ਹੋਣੀ ਚਾਹੀਦੀ ਹੈ ਕਟੋ-ਕਟ ਉਮਰ ਕੈਦ ਇੱਕ ਜਲੰਧਰ ਜਿਮਨੀ ਚੋਣ ਦੇ ਕਿ ਕੀ ਲੱਗ ਰਿਹਾ ਹੈ ਕਿਉਂਕਿ ਵਾਕਫਾ ਪਾਰਟੀ ਤੇ ਤੁਹਾਡਾ ਕੀ ਸਮਰਥਨ ਨਹੀਂ ਸਾਡਾ ਕਿਸੇ ਕੋ ਨੂੰ ਸਮਰਥਨ ਨਹੀਂ ਹੈ ਜੀ ਜਿਮਨੀ ਚੋਣ ਦਾ ਅਸੀਂ ਕਿਸੇ ਲਈ ਮਤਲਬ ਸਮਰਥਨ ਨਹੀਂ ਹੈ ਬਿਲਕੁਲ ਵੀ ਨਹੀਂ ਹੈ ਜੀ ਜੀ ਇੱਕ ਸ਼੍ਰੋਮਿਕਾ ਤੁਹਾਡਾ ਕੀ ਲੜਾ ਕਿ ਜੋ ਚੱਲਦਾ ਪਿਆ ਪਾਰਟੀ ਕਹਿੰਦੇ ਸੁਖਬੀ ਸਿੰਘ ਬਾਦਲ ਨੂੰ ਘਟਾਉਂਦੇ ਹਾਂ ਜੀ ਤੁਹਾਨੂੰ ਕੀ ਲੱਗਦਾ ਹੈ ਕਿ ਪੰਥਕ ਨੁਮਾਇੰਦਗੀ ਕਰਦੀ ਕਦੇ ਪਾਰਟੀ ਹੁਣ ਹਾਲਾਤ ਨਹੀਂ ਪਾ ਨਹੀਂ ਉਹਨਾਂ ਦਾ ਹੀ ਆਪਣਾ ਮੈਟਰ ਹੈ ਜੀ ਪਾਰਟੀ ਦਾ ਮਤਲਬ ਜਿਹੜੇ ਬੰਦੇ ਉਹ ਪਾਰਟੀ ਦੇ ਵਰਕਰ ਐ ਜਾਂ ਲੀਡਰ ਐ ਸੀਨੀਅਰ ਲੀਡਰ ਐ ਉਹ ਨਹੀਂ ਸਮਝਦੇ ਵੀ ਸੁਖਬੀਰ ਸਿੰਘ ਬਾਦਲ ਕੋਲੇ ਹੁਣ ਕਾਬਲੀਅਤ ਐ ਪਾਰਟੀ ਚਲਾਉਣ ਦੀ ਉਹ ਫਿਰ ਅੱਡ ਹੋਣਾ ਚਾਹੁੰਦੇ ਆ ਉਹਨਾਂ ਦਾ ਮੈਟਰ ਐ ਜੀ ਆਪਣਾ ਕਿ ਜੋ ਸੁਖਬੀਰ ਬਾਦਲ ਲਗਾਤਾਰ ਪੱਲੇ ਵਿਰੋਧ ਕਰਦਾ ਰਿਹਾ ਹੈ ਕਿ ਛੱਡਣਾ ਚਾਹੀਦਾ ਉਹਨਾਂ ਨੂੰ ਦੇਖੋ ਜੀ ਜਦੋਂ ਐਨੇ ਵਰਕਰ ਇੰਨੀ ਪਾਰਟੀ ਕਹੇ ਭਈ ਬਹੁਤ ਧੀਰ ਤੋਂ ਇਹ ਅੱਜ ਦਾ ਹੀ ਨਹੀਂ ਐ ਕਈ ਸਾਲ ਹੋ ਗਏ ਇਹ ਗੱਲ ਚੱਲਦੀ ਨੂੰ ਹਾਲੀ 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 ਫੇਰੇ ਵੱਦੀ ਵੱਦੀ ਅੱਜ ਮਤਲਬ ਦੋ ਟੜਿਆਂ ਚ ਆਖੀ ਹੋਈ ਗਈ ਆ ਅਖੀਰ ਨੂੰ ਤੇ ਇਸ ਗੱਲ ਤੇ ਤਾਂ ਸੁਖਵੀਰ ਸਿੰਘ ਨੂੰ ਵੀ ਸੋਚਣਾ ਚਾਹੀਦਾ ਬਾਤ ਅੱਲੋਂ ਵੀ ਇੱਕ ਬਨਾਨੇ ਲੈ ਕੇ ਵੀ ਅਜ ਡੱਬੂ ਘਰ ਤੇ ਮੰਦਨੇ ਉਹ ਕੰਦੇ ਸੀ ਟੋਣ ਲਾਗੇ ਹਾਂ ਜੀ ਤੁਹਾਨੂੰ ਕੀ ਲੱਗਦਾ ਹੈ ਕਿ ਕਿਹੋ ਜਿਹਾ ਰਹਿਣਾ ਸਮਝਾ ਰਿਹਾ ਆਪਣਾ ਜੀ ਸਮਰਥਨ ਹੈ ਜਿੰਨੇ ਵੀ ਆਪਣੇ ਸਿੰਘ ਹੈ ਹੁਣ ਬਾਈ ਇਲੈਕਸ਼ਨ ਚਾਹੁੰਦੇ ਆ ਲੜਨੀ ਤੇ ਅਸੀਂ ਤਾਂ ਸਪੋਰਟ ਕਰਾਂਗੇ ਜੀ ਹਾਂ ਉਹ ਕੋਈ ਮਹਿੰਮ ਵੀ ਚਲਾਓਗੇ ਸਮਝ ਲੈ ਕੋਈ ਪ੍ਰਚਾਰੀ ਲੰਮੇ ਸ਼ੁਰੂ ਬਿਲਕੁਲ ਜੀ ਮੈਂ ਜਾਣਾ ਹੈ ਹੁਣ ਡੈਲੀ ਜਾਣਾ ਹੈ ਸਪੀਕਰ ਤੋਂ ਟਾਈਮ ਲੈਣਾ ਹੈ ਉਹਨਾਂ ਨੂੰ ਮਿਲਣ ਵਾਸਤੇ ਉਹਨਾਂ ਨੂੰ ਮੈਂ ਉਹਨਾਂ ਦੇ ਪ੍ਰੀਫਰੈਂਸ ਨੂੰ ਮਲਾਉਣਾ ਮੈਂ ਸਪੀਕਰ ਨੂੰ ਕਿਉਂਕਿ ਮੈਂ ਜਾ ਕੇ ਫਿਰ ਸਪੀਕਰ ਜਿਸ ਦਿਨ ਦਾ ਟਾਈਮ ਦੇਗਾ ਫਿਰ ਉਸ ਦਿਨ ਉਹ ਆਉਣਗੇ ਫਿਰ ਮਲਾਣਾ ਹੈ ਸਾਰਾ ਸੀ ਕਿਉਂਕਿ ਗੱਲ ਇਹ ਹੈ ਨਾ ਜੀ ਹੁਣ ਜਿਹੜੇ ਤਾਂ ਹਾਰੇ ਆ ਉਹਨਾਂ ਨੂੰ ਤਾਂ ਮੰਤਰੀ ਬਣਾਤਾ ਸੈਂਟਰ ਚ ਤੇ ਜਿਹੜੇ ਜਿੱਤੇ ਆ ਉਹਨਾਂ ਨੂੰ ਹਲੇ ਸੌਂ ਵੀ ਨਹੀਂ ਚਕਾਈ ਹਾਂ ਤੇ ਤੁਹਾਨੂੰ ਇਸ ਇਲਾਕੇ ਤੋਂ ਫੈਸਲੇ ਲੈ ਕੇ ਉਸ ਤਰ੍ਹਾਂ ਉਹ ਸਾਡਾ ਕੀ ਹੋਰ ਕਾ ਚਾਹੋਗੇ ਸੂਬੇ ਜੋ ਕਾਨੂੰਨ ਵਿਵਸਥਾ ਸਥਿਤੀ ਬਣੇ ਜਾਂ ਨਸ਼ਾ ਲੈ ਕੇ ਤੁਸੀਂ ਗੱਲ ਕੀਤੀ ਸੀ ਦੱਸੋ ਮੈਂ ਕਿ ਤੁਹਾਡਾ ਬਹੁਤ ਮਾੜਾ ਹਾਲ ਹੈ ਜੀ ਸੂਬੇ 'ਚ ਤਾਂ ਨਸ਼ਿਆਂ ਦਾ ਅਸੀਂ ਨਾ ਜਿਹੜੀ ਹੁਣ ਪਿੰਡ ਪੱਧਰੀ ਅਸੀਂ ਕਮੇਟੀਆਂ ਬਣਾਵਾਂਗੇ ਉਹੀ ਕਮੇਟੀ ਸਾਡੀ ਨਸ਼ਿਆਂ ਦੇ ਖਿਲਾਫ ਵੀ ਕੰਮ ਕਰੂ ਤੇ ਉਸ ਤਰ੍ਹਾਂ ਵਾਕਿੰਗ ਕਰ ਜਾਓਗੇ ਕਿ ਹੋਰ ਵੀ ਸਰਕਾਰ ਵੱਲੋਂ ਵੀ ਲਗਾਤਾਰ ਦਾਅਵੇ ਕੀਤੇ ਜਾ ਰਹੇ ਨੇ ਕਿ ਭ੍ਰਿਸ਼ਟਾਚਾਰ ਦਾ ਕਾਫੀ ਵੱਡਾ ਮੁੱਦਾ ਹੈਗਾ ਸਕਾ ਤਾਂ ਹੈ ਤੁਹਾਨੂੰ ਲੱਗਦਾ ਹੈ ਕ腐ਸ਼ਨ ਜਦ ਤੱਕ ਵੀ ਪੁਲਿਸ ਵਾਲੇ ਪਿੱਛੇ ਬਦਲੇ ਕਰਤੀਆਂ ਨਹੀਂ ਗਿਆ ਸੀਐਮ ਸਾਹਿਬ ਨੇ ਵੱਡੇ ਬਤ ਪਹਿਲਾਂ ਜੀ ਪਹਿਲਾਂ ਵਾਲੀਆਂ ਸਰਕਾਰਾਂ ਚ ਚਲੋ ਜੇ ਪੈਸੇ ਦਿੰਦੇ ਸੀ ਕੰਮ ਤਾਂ ਹੁੰਦੇ ਸੀ ਹੁਣ ਤਾਂ ਪੈਸੇ ਵੀ ਲੋਕ ਦਈ ਜੰਨੇ ਕੰਮ ਫੇਰ ਨਹੀਂ ਹੁੰਦਾ ਬਹੁਤ ਮਾੜਾ ਹਾਲ ਹੈ ਸਰਕਾਰ ਦਾ ਬਿਜ਼ਨਸਮੈਨ ਹੈ ਉਹ ਲੱਗ ਰੋ ਮਤਲਬ ਰੋਈ ਜੰਨੇ ਉਹ ਕਹਿੰਦੇ ਬਾਈ ਜੀ ਵੀ ਇੰਨਾ ਮਾੜਾ ਹਾਲ ਸਾਡੇ ਬਿਜ਼ਨਸ ਦਾ ਕਦੇ ਨਹੀਂ ਹੋਇਆ ਜਿੰਨਾ ਭਗਵੰਤ ਮਾਨ ਦੀ ਸਰਕਾਰ ਚ ਹੋਇਆ ਹੈ ਬਹੁਤ ਮਾੜੀ ਗੱਲ ਹੈ ਐਕਚੁਅਲੀ ਨਾ ਕੇਜਰੀਆਲ ਨੂੰ ਵੀ ਦੇਖ ਕੇ ਕੋਈ ਰਿਸਪੌਂਸਿਬਲ ਬੰਦਾ ਅਪੋਇੰਟ ਕਰਨਾ ਚਾਹੀਦਾ ਸੀ ਐਜ਼ ਅ ਸੀਐਮ ਨਹੀਂ ਮੈਂ ਸਮਝਦਾ ਵੀ ਇਹ ਬੰਦਾ ਕਾਬਿਲ ਨਹੀਂ ਐ ਸੀਐਮ ਬਣਨ ਦੇ ਤੇ ਇਹ ਕਰਜ਼ਾ ਵੀ ਲੈ ਰਿਆ ਕਿ 2000 ਕਰੋੜ ਦਾ ਆਦੀ ਆਪਣਾ ਪਹਿਨਿਆ ਕਿਹੜਾ ਕੋਲੋਂ ਦੇਣੇ ਆ ਜੀ ਕਰਜ਼ਾ ਐ ਬਾਅਦ ਚ ਬਾਅਦ ਚ ਚਲੇ ਜਾਊਗਾ ਉਹ ਮੁੜ ਕੇ ਸਰਕਾਰੀ ਖਾਤੇ ਚ ਪਏ ਰਹਿਣੇ ਆ ਕਿਹੜਾ ਕਰਜ਼ਾ ਇਹ ਨਾ ਘਰੋਂ ਦੇਣਾ ਜਿੰਨਾ ਮਰਜ਼ੀ ਲੈ ਲਵੇ ਜੀ ਜੀ ਸ਼ੰਮੂ ਬੋਰਡ ਤੇ ਕਾਫੀ ਵਿਵਾਦ ਕਿਉਂਕਿ ਆਲ ਨੇ ਪਿੰਡਲੇ ਤਰਨਾ ਲੱਗਿਆ ਆਲ other ਪਿੰਡ ਵਾਲੇ ਕਹਿੰਦੇ ਰੋਧ ਕਰ ਰਹੇ ਨੇ ਹੰਫਨ ਨੂੰ ਵੀ ਲੱਗਦਾ ਹੈਗਾ ਕਿ ਮਸਮਸੇ ਦਾ ਹਲਕਾ ਕੱਟ ਤੱਕ ਹੋ ਸਕਦਾ ਹੈ ਹੁਣ ਚਾਹੀਦਾ ਹੈ ਜੀ ਇਹ ਸਰਕਾਰ ਨੂੰ ਹੀ ਮੰਗਾ ਮੰਦਣੀਆਂ ਚਾਹੀਦੀਆਂ ਹੈ ਬਈ ਇਹਨਾਂ ਦਾ ਵੀ ਆਪਣਾ ਐਮਐਸਪੀ ਦਾ ਜਿਹੜਾ ਬਿੱਲ ਪਾਸ ਕਰਕੇ ਲਾਗੂ ਕਰਨ ਐਮਐਸਪੀ ਦੇ ਵੇਲਾਵੇ ਐ ਐਮਐਸਪੀ ਤੇ ਸਰਕਾਰ ਨੂੰ ਸੈਂਟਰ ਗਵਰਨਮੈਂਟ ਨੂੰ ਹੀ ਚਾਹੀਦਾ ਹੈ ਜੀ ਤੁਸੀਂ ਉਹਨਾਂ ਐਮਪੀ ਹੋ ਤੁਸੀਂ ਸੈਂਟਰ ਦੇ ਵਿੱਚ ਜਾਂਦੇ ਹੋ ਜੀ ਇਹਦੀ ਮੰਗ ਰੱਖੋਗੇ ਜਾ ਕੇ ਬਿਲਕੁਲ ਬਿਲਕੁਲ ਜੀ ਬਿਲਕੁਲ ਅਸੀਂ ਹੁਣ ਵੀ ਮੇਰੇ ਨਾਲ ਗੱਲ ਹੋਈ ਸੀ ਸੈਂਟਰ ਦੇ ਵਿੱਚ ਤੇ ਮੈਂ ਆਹੀ ਰੱਖਿਆ ਹੈ ਮੰਗ ਹੀ ਰੱਖੀ ਆ ਬਈ ਇਨਾਂ ਨੂੰ ਐਮਐਸਪੀ ਦਿੱਤੀ ਜਾਵੇ ਜੀ ਆਪਣਾ ਘਰ-ਬਾਰ ਛੱਡ ਕੇ ਬਾਹਰ ਸੜਕਾਂ ਤੇ ਬਹਿਣਾ ਵੀ ਕੋਈ ਸੌਖਾ ਨਹੀਂ ਹੁੰਦਾ ਬਹੁਤ ਮੁਸ਼ਕਿਲ ਕੰਮ ਹੈ ਇੱਕ ਬੁੱਢਾ ਨਿਕਲ ਲਿਜਾਣੀਆਂ ਤੇ ਕਾਫੀ ਪੋਲਿਊਸ਼ਨ ਦਾ ਕਾਰਨ ਬੰਦਾ ਪੈ ਕਾਫੀ ਪਰੇਸ਼ਾਨ ਹਾਂਜੀ ਤੁਹਾਨੂੰ ਕੀ ਲੱਗਦਾ ਹੈ ਕਿ ਉਸ ਨੂੰ ਲੈ ਕੇ ਤੁਸੀਂ ਕੋਈ ਉਪਰਾਲਾ ਕਰਨ ਜਾ ਰਹੇ ਆ ਮੇਰੇ ਦਿਨਾਂ ਦੇ ਕੁਝ ਚੱਕਰ ਕੋਈ ਨਹੀਂ ਜੀ ਜਿਵੇਂ ਹੀ ਮੈਟਰ ਮੇਰੇ ਕੋਲੇ ਪ੍ਰੋਪਰ ਆਏਗਾ ਫਿਰ ਅਸੀਂ ਦੇਖਦੇ ਹਾਂ ਜੋ ਵੀ ਕਿਉਂਕਿ ਪੋਲਿਊਸ਼ਨ ਦਾ ਜਿਹੜਾ ਮੈਟਰ ਹੈ ਇਹ ਤਾਂ ਸਾਰੀ ਦੁਨੀਆ ਦੇ ਵਿੱਚ ਹੀ ਬਹੁਤ ਗੰਭੀਰ ਹੈ ਅਨਾ ਇਹਨੂੰ ਬਹੁਤ ਪੋਲੀੂਸ਼ਨ ਬਹੁਤ ਜ਼ਿਆਦਾ ਵੱਧ ਗਿਆ ਉਹਦੇ ਕਰਕੇ ਹੀ ਗਰਮੀ ਇੰਨੀ ਜ਼ਿਆਦਾ ਹੋ ਗਈ ਹੈ ਅੱਜ ਦਾ ਜਿਵੇਂ ਮੈਟਰ ਸਾਡੇ ਕੋਲੇ ਆਏਗਾ ਤੇ ਅਸੀਂ ਨੂੰ ਕੋਈ ਨਹੀਂ ਦੇਖਾਂਗੇ ਠੀਕ ਹੈ ਠੀਕ ਹੈ ਓਕੇ ਅਸੀਂ ਧੰਨਵਾਦ ਛੋਟਾ